ਮੈਂ ਬੜੇ ਚਿਰ, ਬੜੀ ਵਾਰੀ ਅੰਮ੍ਰਿਤਸਰ ਆਂਦੀ ਰਹੀ ਹਾਂ ਤੇ ਹੁਣ ਹਾਲਤ ਜਿਹੜੀ ਹੈ ਪਹਿਲਾਂ ਤੋਂ ਖਰਾਬ ਤੇ ਖਰਾਬ, ਹੋਰ ਖਰਾਬ ਦਿਸ ਰਹੀ ਹੈ। ਇੱਥੇ ਚਲਦੇ ਚਲਦੇ, ਤੁਰਦੇ ਤੁਰਦੇ ਇੰਨੇ ਕੂੜੇ ਦੇ ਢੇਰ ਲਾਏ ਹੋਏ ਨੇ। ਮੈਂ ਜਦੋਂ ਲੋਕਾਂ ਤੋਂ ਪੁੱਛਿਆ, ਮੈਂ ਕਿਹਾ, "ਇੰਨੇ ਢੇਰ ਕਾਹਦੇ ਲਈ ਨੇ?" ਕਹਿੰਦੇ ਨੇ, "ਗੱਡੀ ਨਹੀਂ ਆਂਦੀ ਜੀ। ਜਿਹੜੀ ਤੁਹਾਡੇ ਵੇਲੇ ਗੱਡੀ ਆਂਦੀ ਸੀ ਕੂੜਾ ਚੁੱਕਣ ਲਈ ਹਰ ਗਲੀ 'ਚ, ਉਹ ਗੱਡੀ ਆਣੀ ਬੰਦ ਹੋ ਗਈ ਹੈ।" ਇਹ ਜਿਹੜਾ ਚੁਣਾਵ ਹੈ, ਇਹ ਚੁਣਾਵ ਮਿਊਨਿਸਪਲ ਬਾਡੀ ਦਾ, ਲੋਕਲ ਬਾਡੀ ਦਾ election ਹੈ। ਲੋਕਲ ਬਾਡੀ ਦੇ election, ਜਿਹੜੇ ਲੋਕਲ ਬਾਡੀ ਦੇ ਕੰਮ ਨੇ, ਉਹ ਹੁੰਦੇ ਹੋਏ ਮੈਨੂੰ ਦਿਸ ਨਹੀਂ ਰਹੇ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਆਪਾਂ ਪੰਜਾਬੀਆਂ ਨੇ ਮਿਲ ਕੇ, ਉਹ ਸਰਕਾਰ ਨੇ ਆਪਣੇ ਜਿੰਨੇ ਵਾਅਦੇ ਸੀ, ਉਹ ਵਾਅਦਾ ਫਰੋਸ਼ੀ ਕੀਤੀ ਹੈ, ਵਾਅਦਾ ਖਫਾਈ ਕੀਤੀ ਹੈ। ਕਿਤੇ ਕਿਸੇ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। 1000 ਰੁਪਏ ਹਰ ਮਹਿਲਾ ਨੂੰ ਦੇਣ ਦਾ ਕੰਮ ਕਰਨ ਲਈ ਕਿਹਾ ਸੀ। ਮੈਂ ਤੁਰਦੇ ਤੁਰਦੇ ਬਹੁਤਾਂ ਨੂੰ ਪੁੱਛਿਆ, ਮੈਂ ਕਿਹਾ, "ਕੋਈ ਇੱਕ ਮੈਨੂੰ ਇਹੋ ਜਿਹੀ ਔਰਤਾਂ ਮਿਲਾਓ ਜਿਨ੍ਹਾਂ ਨੂੰ 1000 ਰੁਪਏ ਉਹਨਾਂ ਦੇ ਬੈਂਕ ਅਕਾਊਂਟ 'ਚ ਆਏ ਨੇ।" ਇਹੋ ਜਿਹਾ ਕੋਈ ਬੰਦਾ ਨਹੀਂ ਮਿਲਿਆ। ਲੋਕਾਂ ਤੋਂ ਗੱਲ ਕੀਤੀ ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਜਿਹੜਾ ਪਾਣੀ ਪੀਣ ਦਾ ਹੈ ਤੇ ਸੀਵਰ ਦਾ ਹੈ, ਉਹ ਮਿਕਸ ਹੋ ਕੇ ਨਾਲੀਆਂ 'ਚ ਆ ਰਿਹਾ ਹੈ। ਨਾਲੀ ਦਾ ਪਾਣੀ ਤੇ ਨਲ ਦਾ ਪਾਣੀ, ਫਰਕ ਹੀ ਨਹੀਂ ਪਤਾ ਚੱਲ ਰਿਹਾ, ਇੰਨੀ ਬੋ ਮਾਰ ਰਿਹਾ ਹੈ। ਤੇ ਇਹੋ ਜਿਹੇ ਪਾਣੀ ਸੀਵਰ ਦੀ ਜਿਹੜੀ ਇੱਥੇ ਕਮੀ ਦਿਸਦੀ ਹੈ, ਪਹਿਲਾਂ ਸੀਵਰ ਨਹੀਂ, ਜਿਹੜੇ ਈਸਟਰਨ ਪਾਰਟ 'ਚ ਨੇ, ਪਿੰਡਾਂ 'ਚ ਨੇ, ਉੱਥੇ ਕੋਈ ਪਾਣੀ ਦੀ ਤੇ ਸੀਵਰ ਦੀ ਵਿਵਸਥਾ ਨਹੀਂ ਹੈ। ਅੱਜ ਵੀ ਖੁੱਲ੍ਹੇ ਨਾਲੇ ਤੁਰ ਰਹੇ ਨੇ, ਉਹ ਨਾਲਿਆਂ ਦਾ ਕੋਈ ਕੰਮ ਨਹੀਂ ਹੋਇਆ। ਭਗਤਾਂ ਵਾਲਾ ਦਾ ਤੇ ਚੱਬਲ ਦਾ, ਉਹ ਕੂੜੇ ਦੇ ਢੇਰ ਬਣੇ ਹੋਏ ਨੇ। ਜਿੰਨਾ ਫਲਾਈਓਵਰ ਤੇ ਬਾਕੀ ਕੰਮ ਅਸੀਂ ਸ਼ੁਰੂ ਕੀਤਾ ਸੀ, ਉਹ ਅੱਜ ਵੀ ਬੰਦ ਪਿਆ ਹੈ। 900 ਕਰੋੜ ਤੋਂ ਵੱਧ ਪੈਸਾ ਸੈਂਟਰਲ ਗਵਰਨਮੈਂਟ ਨੇ ਭੇਜਿਆ ਹੈ ਸਮਾਰਟ ਸਿਟੀ ਲਈ ਅੰਮ੍ਰਿਤਸਰ ਦਾ। ਉਹ ਪੈਸਾ ਇਹਨਾਂ ਨੇ ਕਿੱਥੇ ਖਾਇਆ, ਕਿੱਥੇ ਲਾਇਆ, ਉਹ ਮੈਨੂੰ ਦਿਸਦਾ ਨਹੀਂ ਹੈ। ਲਾਇਆ ਹੋਇਆ ਤੇ ਕਿਤੇ ਵੀ ਨਹੀਂ ਦਿਸਦਾ। ਹਸਪਤਾਲਾਂ ਦੀ ਹਾਲਤ ਵੀ ਖਰਾਬ ਹੈ। ਜਿਹੜੀ ਆਮ ਜਨਤਾ, ਜਿਹੜੀ ਬਿਮਾਰੀ ਸ਼ਮਾਰੀ ਦੇ ਹਰ ਘਰ 'ਚ ਕੋਈ ਨਾ ਕੁਝ ਰਹਿੰਦਾ ਹੀ ਹੈ, ਉਹ ਬੰਦੇ ਨੂੰ ਜਾਣ ਲਈ ਕੋਈ ਕੰਮ ਨਹੀਂ ਹੋ ਰਿਹਾ, ਨਾਨ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਹੋ ਰਿਹਾ ਹੈ। ਜਿਹੜੇ ਲੋਕਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਚਾਹੀਦੇ ਨੇ ਮਕਾਨ ਬਣਾਉਣ ਲਈ, ਨਕਸ਼ੇ ਪਾਸ ਕਰਨ ਲਈ, ਉੱਥੇ ਵੀ ਬੇਈਮਾਨੀ ਦਾ ਅੱਡਾ ਬਣਿਆ ਹੋਇਆ ਹੈ। ਰਿਸ਼ਵਤਖੋਰੀ, ਬੇਈਮਾਨੀ, ਕੰਮ ਨਹੀਂ ਕਰਨਾ, ਨਿਕੰਮਾਪਨ, ਚਾਰੇ ਪਾਸੇ ਜਿਹੜੀ ਹੈ ਅਵਿਵਸਥਾ ਦਿਸ ਰਹੀ ਹੈ। ਉਹ ਅਵਿਵਸਥਾ ਦਾ ਜਿਹੜਾ ਕਾਰਨ ਹੈ, ਉਹ ਕਾਰਨ ਕਿਤੇ ਨਾ ਕਿਤੇ ਮਿਸ ਗਵਰਨੈਂਸ, ਜਿਹੜਾ ਦੁਰਵਿਵਹਾਰ ਤੇ ਦੁਰਸ਼ਾਸਨ ਜਿਹੜਾ ਹੈ, ਉਹ ਦਿਸਦਾ ਹੈ। ਇਹ ਮੰਦਰ ਤੇ ਹਰਮੰਦਰ ਸਾਹਿਬ ਦੀ ਪਵਿੱਤਰ ਭੂਮੀ ਹੈ, ਇਹ ਭੂਮੀ ਦੁਰਗਿਆਣਾ ਮੰਦਿਰ ਦੀ ਪਵਿੱਤਰ ਭੂਮੀ ਹੈ। ਇੱਥੇ ਸਾਡੇ ਪੁਰਖਿਆਂ ਨੇ ਬਹੁਤ ਤਪੱਸਿਆ ਕਰਕੇ ਇਹ ਜ਼ਮੀਨ ਨੂੰ ਸਾਧਿਆ ਹੈ, ਲੇਕਿਨ ਜਿਹੜੇ ਗਲਤ ਹੱਥਾਂ ਜਾਣ ਕਰਕੇ ਅੱਜ ਸਾਡੇ ਬੱਚੇ ਡਰੱਗ ਐਡਿਕਸ਼ਨ ਦੇ ਨਸ਼ੇ ਦੀ ਲਤ 'ਚ ਆਏ ਹੋਏ ਨੇ।
ਨਿਕੰਮਾਪਨ ਚਾਰੇ ਪਾਸੇ ਦਿਸਦਾ ਹੈ, ਪੁਲਿਸ ਦਾ ਕੰਮ ਨਹੀਂ ਦਿਸਦਾ ਤੇ ਸਿਕਿਉਰਿਟੀ ਵਧਾਉਣ ਲਈ, ਸੁਰੱਖਿਆ ਦਾ ਮਾਹੌਲ ਪੈਦਾ ਕਰਨ ਲਈ ਅਸੀਂ CCTV ਕੈਮਰੇ, ਵਾਈਫਾਈ, ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਵੀ ਮਦਦ ਮਿਲੇ, ਉਹ ਕਵਰੇਜ ਦਾ ਕੰਮ ਕਰਨਗੇ। ਸਫਾਈ ਦਾ ਕੰਮ ਕਰਨਾ, ਪਾਣੀ ਦਾ ਕੰਮ ਕਰਨਾ, ਜਿਹੜੀ ਸਮੱਸਿਆਵਾਂ ਨੇ ਲੋਕਾਂ ਦੀ, ਉੱਥੇ ਭ੍ਰਸ਼ਟਾਚਾਰ ਘੱਟ ਹੋਏ ਤੇ ਟਰਾਂਸਪੇਰੈਂਟ ਤਰੀਕੇ ਨਾਲ ਗਵਰਨੈਂਸ ਚੱਲੇ। ਜਿਹੜਾ ਹਰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਪੈਸੇ ਲੋਕਾਂ ਨੂੰ ਦੇਣੇ ਪੈਂਦੇ ਨੇ, ਉਹ ਨਾ ਦੇਣੇ ਪੈਣ ਤੇ ਡਿਜੀਟਲ ਟਰਾਂਸਫਰਮੇਸ਼ਨ ਜਿਹਨੂੰ ਕਹਿੰਦੇ ਨੇ ਕਿ ਡਿਜੀਟਲ ਤਰੀਕੇ ਨਾਲ ਪੈਸਾ ਤੇ ਬਾਕੀ ਕੰਮ ਲੈਣ ਦੇਣ ਦਾ ਹੋਏ, ਤਾਂ ਕਿ ਸਾਰਿਆਂ ਦਾ ਰਿਕਾਰਡ ਮੇਨਟੇਨ ਕਰਨ ਲਈ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਾ ਹੋਏ ਔਰ ਸਾਰਿਆਂ ਨੂੰ ਰੇਟ ਵੀ ਪਤਾ ਹੋਣ ਕਿ ਨਕਸ਼ਾ ਪਾਸ ਕਰਾਉਂਦੇ ਇੰਨੇ ਪੈਸੇ ਲੱਗਣੇ ਨੇ, ਸੜਕਾਂ ਦੇ ਪੈਸੇ ਕਿੱਥੇ ਗਏ ਉਹ ਸਾਰਿਆਂ ਨੂੰ ਪਤਾ ਚੱਲੇ, ਜਿਹੜਾ MLA ਲੈਡ ਦਾ ਬਾਕੀਆਂ ਦਾ ਪੈਸਾ ਕਿੱਥੇ ਜਾ ਰਿਹਾ, ਕੀ ਹੋ ਰਿਹਾ, ਕਿਸੇ ਨੂੰ ਕੁਝ ਪਤਾ ਨਹੀਂ ਹੈ। ਸਮਾਰਟ ਸਿਟੀ ਦਾ ਪੈਸਾ ਕਿੱਥੇ ਗਿਆ, ਉਹ ਵੀ ਕਿਸੇ ਨੂੰ ਨਹੀਂ ਪਤਾ ਹੈ।